ਸੀਗੇ ਜੰਮੂ ਕਿਸੇ ਹੋਰ ਕੰਮ, ਅਹ ਕਿਸੇ ਹੋਰ ਪੰਜਾਬੀ ਫਿਲਮ ਵਾਸਤੇ ਪਤਾ ਕਰਨ। ਬਸ ਉੱਥੇ ਕੁਛ ਇੱਦਾਂ ਦਾ ਹੀ ਦਿਮਾਗ 'ਚ ਆਇਆ ਵੀ ਕਿਉਂ ਨਾ ਅਸੀਂ ਕੁਛ ਮਾਤਾ ਵੈਸ਼ਨੋ ਦੇਵੀ ਤੇ ਕਰੀਏ। ਇੱਕ ਅਹ, ਹਿੰਦੂ ਧਰਮ ਤੇ ਫਿਲਮ ਆਈ ਨੂੰ ਬਹੁਤ ਦੇਰ ਹੋ ਗਈ ਸੀ, ਸੀਗਾ ਬੁਲਾਵਾ। ਪਰ ਫਿਰ ਬਹੁਤ ਸਾਰੇ ਲੋਕਾਂ ਨੇ ਸਾਡੀ ਟੀਮ ਦੇ ਵਿੱਚ ਵੀ ਇਹ ਡਿਸਕਸ਼ਨ ਹੋਈ ਵੀ ਬੁਲਾਵਾ ਦਾ ਮਤਲਬ ਕੀ ਹੈ। ਤੇ ਇੱਕ ਮਹੀਨਾ ਅਸੀਂ ਸ਼ੂਟਿੰਗ ਕਰੀ ਸੀਗੀ ਨਵੰਬਰ ਤੋਂ ਲੈ ਕੇ ਦਸੰਬਰ ਤੱਕ, ਜਿੱਥੋਂ ਅਸੀਂ ਤਿੰਨ ਦਿਨ ਚਾਰ ਦਿਨ ਅਸੀਂ ਮਾਤਾ ਵੈਸ਼ਨੋ ਦੇਵੀ ਤੇ ਜਾ ਕੇ ਕੀਤੀ। ਅਹ ਔਖਾ ਤਾਂ ਹੈ ਕਿਉਂਕਿ ਜਦੋਂ ਤੁਸੀਂ ਅਹ ਇੱਕ, ਹਾਲਾਂਕਿ ਸਾਡੀ ਫਿਲਮ ਸੋਸ਼ਲ ਡਰਾਮਾ ਹੈ, ਇਮੋਸ਼ਨਲ ਆ, ਇੱਕ ਫੈਮਿਲੀ ਦੀ ਸਟੋਰੀ ਆ, ਪਰ ਜਦੋਂ ਤੁਸੀਂ ਦੱਸਦੇ ਆ ਕਿ ਅਸੀਂ ਮਾਤਾ ਵੈਸ਼ਨੋ ਦੇਵੀ ਤੇ ਫਿਲਮ ਬਣਾ ਰਹੇ ਹਾਂ ਜਾਂ ਕੋਈ ਧਾਰਮਿਕ ਫਿਲਮ ਬਣਾ ਰਹੇ ਹਾਂ, ਉਦੋਂ ਫਿਰ ਕਈ ਐਕਟਰ ਹੋ ਜਾਂਦੇ ਆ ਵੀ ਯਾਰ ਮੇਰਾ ਇਹ ਜੌਨਰ ਨਹੀਂ, ਇਹ ਮੇਰੇ ਲਈ ਠੀਕ ਨਹੀਂ, ਮੈਨੂੰ ਸੂਟ ਨਹੀਂ ਕਰਦਾ।
ਹਾਂ।
ਬਹੁਤ ਲੇਟ ਬਈ ਇੱਦਾਂ ਦਾ ਕਰਕੇ ਇੱਕ ਐਕਸੀਡੈਂਟ ਹੋ ਗਿਆ। ਸੋ ਮੈਂ ਬੜਾ ਡਰ ਗਿਆ। ਮੈਂ ਕਿਹਾ ਜੀ ਕੀ ਹੋਇਆ? ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀ ਪੁਖਰਾਜ ਨੇ ਇੱਕ ਜਗ੍ਹਾ ਤੇ ਥੋੜ੍ਹਾ ਜੰਪ ਕਰਨਾ ਸੀ, ਛਾਲ ਮਾਰਨੀ ਸੀ, ਪਰ ਅਸੀਂ ਤਾਂ ਹਾਲੇ ਉਹ ਸੀਨ ਸਟਾਰਟ ਵੀ ਨਹੀਂ ਕੀਤਾ, ਪੁਖਰਾਜ ਡਿੱਗ ਪਿਆ। ਸਵੇਰੇ ਉੱਠ ਕੇ ਮੱਥਾ ਤਾਂ ਟੇਕਦੇ ਹੀ ਆ ਨਾ, ਤੇ ਜਿਹੜੇ ਸਕੂਲ ਨੂੰ ਜਾਂਦੇ ਆ, ਕਾਲਜ ਨੂੰ, ਯੂਨੀਵਰਸਿਟੀ ਨੂੰ ਬੱਚੇ ਜਾਂਦੇ ਆ, ਉਹ ਵੀ ਮੱਥਾ ਟੇਕ ਕੇ ਜਾਂਦੇ ਆ, ਐਕਸ਼ਨ ਲਾਈਕ ਕਰਦੇ ਆ। ਸਾਡੀ ਫਿਲਮ 'ਚ ਵੀ ਐਕਸ਼ਨ ਹੈਗਾ। ਇਹ ਫਿਲਮ ਦੇ ਜਿਹੜੇ ਮੇਨ ਕੈਰੈਕਟਰ ਹੈਗੇ ਆ, ਜਿੱਥੋਂ ਸਟਾਰਟ ਹੁੰਦੀ ਆ, ਉਹ ਇੱਕ ਲੰਡਨ ਤੋਂ ਸਟਾਰਟ ਹੁੰਦੀ ਆ। ਫੈਮਿਲੀ ਲੰਡਨ 'ਚ ਰਹਿੰਦੀ ਆ, ਅ, ਦਾਦੀ ਹੈ, ਅੱਗੇ ਉਹਦੇ ਦਾਦੀ ਦਾ ਲੜ- ਲੜਕਾ ਹੈ, ਉਹਦੀ ਨੂੰਹ ਆ, ਤੇ ਜਿਹੜਾ ਉਹਨਾਂ ਦਾ ਮੁੰਡਾ ਆ ਉਹ ਥੋੜ੍ਹਾ ਜਿਹਾ ਡਰਿਆ ਆ। ਸਕੂਲੋਂ ਵੀ ਨਿਆਣੇ ਉਹਨੂੰ ਤੰਗ ਕਰਦੇ, ਥੱਲਿਓਂ ਯਾਤਰਾ ਕਰਦੇ ਉੱਪਰ ਤੱਕ ਜਾਣਾ ਸੀ ਔਰ ਬਹੁਤ ਜ਼ਿਆਦਾ ਠੰਡ ਸੀ। ਤੁਸੀਂ ਹਿਸਾਬ ਲਾ ਲਓ ਵੀ ਜਿੰਨੇ ਵੀ ਮੇਨ ਐਕਟਰ ਸੀ ਉਹ ਸਾਰਿਆਂ ਦੇ ਕੋਲ ਪਤਲੇ ਸ਼ ਕੱਪੜੇ ਸੀ ਪਾਉਣੇ ਜਦੋਂ ਉੱਪਰ ਜਾਣਾ ਸੀ। ਪਾਏ ਮੋਟੇ ਐਕਟਰਸ ਨੇ ਨਹੀਂ ਪਾਏ ਸੀ। ਕੋਈ ਬਿਮਾਰ ਨਹੀਂ, ਕੋਈ ਠੰਡ ਨਹੀਂ, ਕੋਈ ਅੱਗ ਨਹੀਂ ਇੱਧਰ ਬਿਠਾ ਲਈ ਲੱਖੀ ਹੋਵੇ ਸੀ ਇੱਥੇ ਬੈਠਿਆ ਕਿ ਤੁਸੀਂ ਜ਼ਰੂਰ ਇਹ ਫਿਲਮ ਦੇਖੋ, ਦੇਖ ਕੇ ਆਓ ਔਰ ਤੁਹਾਨੂੰ ਪਤਾ ਲੱਗੂਗਾ ਕਿ ਮਾਤਾ ਵੈਸ਼ਨੋ ਦੇਵੀ ਦਾ ਅ, ਉੱਥੇ ਜਾਣ ਦਾ ਜਾਂ ਇੰਨੀ ਦੂਰੋਂ ਲੋਕ ਬਾਹਰੋਂ ਔਰ ਸਾਰੇ ਇੰਡੀਆ ਤੋਂ ਆਉਂਦੇ ਆ, ਕਿਸੇ ਕਾਰਨ ਕਰਕੇ ਆਉਂਦੇ ਆ ਕੁਛ ਤੇ।
ਸਾਉਣ ਦਾ ਮਹੀਨਾ ਹੈ, ਅ, ਲਗਾਤਾਰ ਅ, ਸਾਉਣ ਦੇ ਨਰਾਤੇ ਸ਼ੁਰੂ ਹੋ ਚੁੱਕੇ ਨੇ, ਤਾਂ ਇਸ ਵਿੱਚ ਇੱਕ ਫਿਲਮ ਆ ਰਹੀ ਹੈ ਚਲੋ ਬੁਲਾਵਾ ਆਇਆ ਹੈ। ਉਸ ਦੇ ਪ੍ਰੋਡਿਊਸਰ ਬਲਵਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ ਕਿ ਫਿਲਮ ਦਾ ਕੀ ਕਨਸੈਪਟ ਹੈ ਤੇ ਕਿਵੇਂ ਉਹਨਾਂ ਦੇ ਮਨ ਵਿੱਚ ਆਈ ਤੇ ਕਿਵੇਂ ਹੁਣ ਅੱਗੇ ਫਿਲਮ ਆ ਰਹੀ ਹੈਗੀ, ਕਿਉਂਕਿ ਉੱਨੀ ਸਤੰਬਰ ਨੂੰ ਸਿਨੇਮੇ ਘਰਾਂ ਦੇ ਵਿੱਚ ਆ ਜਾਣੀ ਹੈ। ਗੱਲਬਾਤ ਕਰਦੇ ਹਾਂ। ਤਾਂ ਸਰ, ਤੁਹਾਡਾ khabarnama ਤੇ ਬਹੁਤ ਬਹੁਤ ਸਵਾਗਤ ਹੈ ਜੀ। ਅ, ਸਰ, ਆਪਾਂ ਗੱਲ ਕਰੀਏ ਅ, ਫਿਲਮ ਅ, ਉਹ ਅਕਸਰ ਤੁਸੀਂ ਬਣਾਉਂਦੇ ਨੇ, ਪਰ ਜਿਹੜੀ ਆਹ ਦਿਨਾਂ ਦੇ ਵਿੱਚ ਲੋਕਾਂ ਦੇ ਮਨਾਂ ਵਿੱਚ ਮਾਤਾ ਜੀ ਪ੍ਰਤੀ ਬਹੁਤ ਸ਼ਰਧਾ ਹੁੰਦੀ ਹੈ ਨਾ, ਤੇ ਕਿਵੇਂ ਮਨ ਦੇ ਵਿੱਚ ਆਇਆ ਕਿ ਇੱਕ ਵਧੀਆ ਫਿਲਮ ਲੋਕਾਂ ਤੱਕ ਜਿਹੜੀ ਇਹ ਪਹੁੰਚਾਈ ਜਾਵੇ?
ਦੇਖੋ, ਅਸੀਂ ਗਏ ਸੀਗੇ ਜੰਮੂ ਕਿਸੇ ਹੋਰ ਕੰਮ, ਕਿਸੇ ਹੋਰ ਪੰਜਾਬੀ ਫਿਲਮ ਵਾਸਤੇ ਪਤਾ ਕਰਨ। ਬਸ ਉੱਥੇ ਕੁਛ ਇੱਦਾਂ ਦਾ ਹੀ ਦਿਮਾਗ 'ਚ ਆਇਆ ਵੀ ਕਿਉਂ ਨਾ ਅਸੀਂ ਕੁਛ ਮਾਤਾ ਵੈਸ਼ਨੋ ਦੇਵੀ 'ਤੇ ਕਰੀਏ। ਇੱਕ ਹਿੰਦੂ ਧਰਮ 'ਤੇ ਫਿਲਮ ਆਈ ਨੂੰ ਬਹੁਤ ਦੇਰ ਹੋ ਗਈ ਸੀ। ਮੇਰਾ ਖਿਆਲ ਜੋ ਮੈਨੂੰ ਤੇ ਤੱਕ ਪਤਾ ਉੱਨੀ ਸੌ ਪਝੱਤਰ 'ਚ ਆਈ ਸੀ ਜੈ ਸੰਤੋਸ਼ੀ ਮਾਂ, ਉਸ ਤੋਂ ਬਾਅਦ ਕੁਛ ਆਇਆ ਨਹੀਂ ਸੀ। ਸੋ ਥੋੜ੍ਹਾ ਜਿਹਾ ਇੱਧਰ ਨੂੰ ਇਹ ਆਇਆ ਵੀ ਚਲੋ ਕੁਛ ਕਰਕੇ ਦੇਖਦੇ ਹਾਂ, ਜੋ ਸ਼ਾਇਦ ਮਾਤਾ ਦੀ ਕਿਰਪਾ ਹੋ ਜਾਵੇ। ਸੋ ਥੋੜ੍ਹਾ ਉਹ ਮਾਈਂਡ 'ਚ ਰੱਖ ਕੇ ਅਸੀਂ ਫਿਰ ਦੁਬਾਰਾ ਉਹਨੂੰ ਡਿਵੈਲਪ ਕੀਤਾ ਤੇ ਆਪਾਂ, ਸੋ ਇਸ ਕਰਕੇ ਫਿਲਮ ਬਣ ਗਈ ਹੈ, ਰੈਡੀ ਹੈ।
ਇਹਦਾ ਟਾਈਟਲ ਦੀ ਗੱਲ ਕਰੀਏ ਤਾਂ ਅ, ਕਿਉਂਕਿ ਆਹ ਇੱਕ ਪੁਰਾਣਾ ਗੀਤ ਵੀ ਹੁੰਦਾ ਚਲੋ ਬੁਲਾਵਾ ਆਇਆ ਮਾਤਾ ਨੇ ਬੁਲਾਇਆ ਨਾ, ਉਦਾਂ ਸੋਚ ਕੇ ਰੱਖਿਆ ਕਿ ਕੀ ਮਨ ਦੇ ਵਿੱਚ ਆਇਆ ਇਹ ਟਾਈਟਲ ਨੂੰ ਲੈ ਕੇ?
ਦੇਖੋ, ਟਾਈਟਲ ਤੇ ਸਾਡਾ ਸੀਗਾ ਬੁਲਾਵਾ, ਪਰ ਫਿਰ ਬਹੁਤ ਸਾਰੇ ਲੋਕਾਂ ਨੇ ਸਾਡੀ ਟੀਮ ਦੇ ਵਿੱਚ ਵੀ ਇਹ ਡਿਸਕਸ਼ਨ ਹੋਈ ਵੀ ਬੁਲਾਵਾ ਦਾ ਮਤਲਬ ਕੀ ਹੈ, ਤੇ ਮਤਲਬ ਪੁੱਛਣ ਲੱਗ ਪਏ। ਸੋ ਫਿਰ ਅਸੀਂ ਕਿਹਾ ਵੀ ਚਲੋ, ਲਾਈਕ ਤੁਸੀਂ ਜਿੱਦਾਂ ਕਿਹਾ ਕਿ ਇੱਕ ਪੁਰਾਣਾ ਗਾਣਾ ਸੀ ਤੇ ਫਿਰ ਲੋਕ ਇਹੀ ਕਹਿੰਦੇ ਵੀ ਮਾਤਾ ਦਾ ਬੁਲਾਵਾ ਆਇਆ। ਅਸੀਂ ਉਹਨੂੰ ਫਿਰ ਸੋਚਿਆ ਕਿ ਜੇ ਅਸੀਂ ਚਲੋ ਬੁਲਾਵਾ ਆਇਆ ਹੈ ਕਹਿ ਦਈਏ ਕਿ ਸਾਡੀ ਫਿਲਮ ਦੇ ਨਾਲ ਵੀ ਜਾਂਦਾ ਸੀ, ਜੋ ਸਿਚੁਏਸ਼ਨ ਹੈ, ਸਰਕਮਸਟੈਂਸ ਸੀਗੇ, ਤੇ ਫਿਰ ਉਹ ਟਾਈਟਲ ਇਹ ਅਸੀਂ ਜਦੋਂ ਦੱਸਦੇ ਹਾਂ ਲੋਕਾਂ ਦੇ ਝੱਟ ਮੂੰਹ ਚੜ੍ਹ ਜਾਂਦਾ ਇੱਕਦਮ। ਸੋ ਇਸ ਕਰਕੇ ਉਹ ਲੱਗਿਆ ਕਿ ਜ਼ਿਆਦਾ ਬੈਟਰ ਟਾਈਟਲ ਹੈ ਚਲੋ ਬੁਲਾਵਾ ਆਇਆ, ਕਿ ਹੈ ਹੀ ਮਾਤਾ ਦਾ ਬੁਲਾਵਾ ਆਇਆ, ਤਾਂ ਹੀ ਤੇ ਅਸੀਂ ਇੱਥੇ ਫਿਲਮ ਬਣਾਉਣ ਗਏ।
ਤੇ ਅ, ਇਸ ਦੇ ਵਿੱਚ ਕਿੰਨਾ ਕੁ ਸਮਾਂ ਲੱਗ ਗਿਆ ਹੈ ਫਿਲਮ ਸ਼ੂਟ ਹੋਣ ਦੇ ਵਿੱਚ, ਕਿਉਂਕਿ ਹੁਣ ਉੱਨੀ ਸਤੰਬਰ ਨੂੰ ਸਿਨੇਮੇ ਘਰਾਂ ਦੇ ਵਿੱਚ ਆ ਜਾਣੀ?
ਦੇਖੋ, ਇੱਕ ਮਹੀਨਾ ਅਸੀਂ ਸ਼ੂਟਿੰਗ ਕਰੀ ਸੀਗੀ ਨਵੰਬਰ ਤੋਂ ਲੈ ਕੇ ਦਸੰਬਰ ਤੱਕ, ਜਿੱਥੋਂ ਅਸੀਂ ਤਿੰਨ ਦਿਨ ਚਾਰ ਦਿਨ ਅਸੀਂ ਮਾਤਾ ਵੈਸ਼ਨੋ ਦੇਵੀ ਤੇ ਜਾ ਕੇ ਕੀਤੀ। ਫਿਰ ਥੋੜ੍ਹੇ ਜਿਹਾ ਰਹਿ ਗਿਆ ਕੰਮ, ਫਿਰ ਉਹ ਮਾਰਚ 'ਚ ਕੀਤਾ ਤੇ ਇੱਕ ਆ ਕੱਲ੍ਹ ਖਤਮ ਕਰਿਆ ਗਾਣਾ, ਉਹ ਅਸੀਂ ਦੁਬਈ ਜਾ ਕੇ ਸ਼ੂਟ ਕੀਤਾ। ਸੋ ਫਿਲਮ ਕੰਪਲੀਟ ਆ, ਰੈਡੀ ਪਈ ਜਾਣ ਨੂੰ। ਸੋ ਓਵਰਆਲ ਤੁਸੀਂ ਇਹ ਲਾ ਲਓ ਵੀ ਮਹੀਨਾ ਕੁ ਇਕੱਤੀ ਦਿਨ ਬੱਤੀ ਦਿਨ ਲੱਗ ਜਾਂਦੇ ਫਿਲਮ ਨੂੰ।
ਇਹਦੇ 'ਚ ਗੱਲ ਕਰੀਏ ਐਕਟਰ ਤੁਸੀਂ ਕਾਫੀ ਨਵੇਂ ਵੀ ਲਏ ਤੇ ਪੁਰਾਣੇ ਵੀ ਹੈਗੇ ਆ, ਇਹਦੇ ਲਈ ਇੱਕ ਬੜਾ ਔਖਾ ਹੋ ਜਾਂਦਾ ਇਸ ਕਰੈਕਟਰ ਪਲੇ ਕਰਨ ਵਾਸਤੇ, ਇਹ ਸੋਚਣਾ ਪੈਂਦਾ ਵੀ ਕਿਹੜੇ ਐਕਟਰ ਤੱਕ ਲਵੇ। ਇਹਦੇ ਵਿੱਚ ਫਿਰ ਤੁਹਾਨੂੰ ਕਿੰਨੀ ਕੁ ਦਿੱਕਤ ਆਈ ਜਾਂ ਅ, ਸੌਖਾ ਹੀ ਤੁਹਾਨੂੰ ਲੱਗਾ ਵੀ ਇਹ ਐਕਟਰ ਵੀ ਇੱਥੇ ਇਹ ਕਰ ਸਕਦਾ?
ਨਹੀਂ ਦੇਖੋ, ਔਖਾ ਤਾਂ ਹੈ ਕਿਉਂਕਿ ਜਦੋਂ ਤੁਸੀਂ ਇੱਕ, ਹਾਲਾਂਕਿ ਸਾਡੀ ਫਿਲਮ ਸੋਸ਼ਲ ਡਰਾਮਾ ਹੈ, ਇਮੋਸ਼ਨਲ ਆ, ਇੱਕ ਫੈਮਿਲੀ ਦੀ ਸਟੋਰੀ ਆ, ਪਰ ਜਦੋਂ ਤੁਸੀਂ ਦੱਸਦੇ ਆ ਕਿ ਅਸੀਂ ਮਾਤਾ ਵੈਸ਼ਨੋ ਦੇਵੀ ਤੇ ਫਿਲਮ ਬਣਾ ਰਹੇ ਹਾਂ ਜਾਂ ਕੋਈ ਧਾਰਮਿਕ ਫਿਲਮ ਬਣਾ ਰਹੇ ਹਾਂ, ਉਦੋਂ ਫਿਰ ਕਈ ਐਕਟਰ ਹੋ ਜਾਂਦੇ ਆ ਵੀ ਯਾਰ ਮੇਰਾ ਇਹ ਜਨਰ ਨਹੀਂ, ਇਹ ਮੇਰੇ ਲਈ ਠੀਕ ਨਹੀਂ, ਮੈਨੂੰ ਸੂਟ ਨਹੀਂ ਕਰਦਾ।
ਹਾਂ,
ਸੋ ਇਸ ਤਰ੍ਹਾਂ ਅਸੀਂ ਕਾਫੀ ਸ਼ਾਰਟ ਲਿਸਟ ਕੀਤੇ। ਫਿਰ ਕਈ ਆਰਟਿਸਟ ਕਹਿੰਦੇ ਅਸੀਂ ਬਿਜ਼ੀ ਹਾਂ, ਕਈ ਕਹਿੰਦੇ ਅਸੀਂ ਇਸ ਤਰ੍ਹਾਂ ਦਾ ਰੋਲ ਕਰ ਲਿਆ ਪਹਿਲਾਂ, ਹੁਣ ਨਹੀਂ ਕਰਨਾ। ਇੱਦਾਂ ਮਤਲਬ ਉਹ ਐਕਟਰ ਦਾ ਆਪਣਾ ਆਪਣਾ ਚੋਇਸ ਆ। ਸੋ ਜੋ ਸਾਨੂੰ ਮਿਲੇ, ਪੁਖਰਾਜ ਭੱਲਾ ਮਿਲੇ, ਲੜਕੀ ਮਿਲੀ ਅਰਵਿੰਦਰ, ਬੜਾ ਈਜ਼ੀ ਸੀ, ਸਾਰੇ ਬੜੇ ਸੀਰੀਅਸ ਸੀਗੇ, ਸੁਣ ਕੇ ਬੜੇ ਖੁਸ਼ ਸੀ ਸਕ੍ਰਿਪਟ ਨੂੰ ਔਰ ਬੜੇ ਇੰਟਰਸਟਿਡ ਸੀਗੇ। ਸੋ ਬਸ ਇਸ ਤਰ੍ਹਾਂ ਟੀਮ ਬਣਦੀ ਗਈ ਅੱਗੇ।
ਅਕਸਰ ਦੇਖਿਆ ਜਾਂਦਾ ਕਿ ਜਿਹੜੇ ਨੌਜਵਾਨ ਨੇ ਉਹ ਐਕਸ਼ਨ ਮੂਵੀਆਂ ਕਰਨ ਨੂੰ ਬੜਾ ਪ੍ਰਵੇਸ਼ ਦਿੰਦੇ ਆ, ਪਰ ਇਹਦੇ ਵਿੱਚ ਪੁਖਰਾਜ ਜੀ ਨੇ ਵਧੀਆ ਫਿਰ ਰੋਲ ਅਦਾ ਕੀਤਾ। ਜਿਵੇਂ ਅੱਜ ਕੱਲ੍ਹ ਦੇ ਯੂਥ ਦੇ ਵਿੱਚ ਕਿਤੇ ਨਾ ਕਿਤੇ ਫਰਕ ਪੈ ਜਾਂਦਾ ਨਾ ਇਹ, ਕਿਉਂਕਿ ਧਾਰਮਿਕ ਤੁਸੀਂ ਫਿਲਮ ਬਣਾਉਂਦੇ ਹੋ, ਬੜੀ ਆਪਣਾ ਮਾਈਂਡ ਨੂੰ ਵੀ ਸੈਟਅਪ ਕਰਕੇ ਚੱਲਣਾ ਪੈਂਦਾ ਧਾਰਮਿਕ ਪੱਧਰ ਤੇ।
ਦੇਖੋ, ਜੇ ਐਕਸ਼ਨ ਫਿਲਮ ਨੂੰ ਲਾਈਕ ਕਰਦੇ ਆ ਲੋਕ, ਯੈਸ, ਪਰ ਦੇਖੋ ਘਰ ਚਾਹੇ ਅਸੀਂ ਕਿਸੇ ਵੀ ਧਰਮ ਤੋਂ ਆ, ਸਵੇਰੇ ਉੱਠ ਕੇ ਮੱਥਾ ਤਾਂ ਟੇਕਦੇ ਹੀ ਆ ਨਾ। ਤੇ ਜਿਹੜੇ ਸਕੂਲ ਨੂੰ ਜਾਂਦੇ ਆ, ਕਾਲਜ ਨੂੰ, ਯੂਨੀਵਰਸਿਟੀ ਨੂੰ ਬੱਚੇ ਜਾਂਦੇ ਆ, ਉਹ ਵੀ ਮੱਥਾ ਟੇਕ ਕੇ ਜਾਂਦੇ ਆ, ਐਕਸ਼ਨ ਲਾਈਕ ਕਰਦੇ ਆ। ਸਾਡੀ ਫਿਲਮ 'ਚ ਵੀ ਐਕਸ਼ਨ ਹੈਗਾ, ਇਹਦੇ 'ਚ ਵੀ ਐਕਸ਼ਨ ਹੈਗਾ। ਸੋ ਅਸੀਂ ਉਸ ਐਕਸ਼ਨ ਨੂੰ ਮਾਤਾ ਦੇ ਨਾਲ ਰਿਲੇਟ ਕੀਤਾ। ਪਰ ਕਿਤੇ ਨਾ ਕਿਤੇ ਜੇ ਤੁਸੀਂ ਸੌ ਫਿਲਮ ਆਉਂਦੀ ਆ, ਉਹਦੇ 'ਚੋਂ ਨੜਿਨਵੇਂ ਫਿਲਮਾਂ ਉਹ ਹੀ ਆਉਂਦੀਆਂ ਜਿਹਦੇ 'ਚ ਐਕਸ਼ਨ ਵੀ ਆ ਜਾਂ ਕਾਮੇਡੀ ਆ। ਤੇ ਮੇਰਾ ਖਿਆਲ, ਮੈਨੂੰ ਇਹ ਲੱਗਿਆ ਸੀ ਕਿ ਜਿਹੜੇ ਆਪਣੇ ਲੋਕ ਹੈਗੇ ਆ, ਉਹ ਇੱਕ ਕੋਈ ਫਿਲਮ ਜਿਹਦੇ 'ਚ ਥੋੜ੍ਹਾ ਬਹੁਤਾ ਧਰਮ ਬਾਰੇ ਗੱਲ ਕੀਤੀ ਜਾਂਦੀ ਆ ਜਾਂ ਉਹਦੇ ਬਲੀਫ ਬਾਰੇ ਤੁਸੀਂ ਗੱਲ ਕਰਦੇ ਆ ਫਿਲਮ ਦੇ ਵਿੱਚ, ਲੋਕ ਉਹਨਾਂ ਨੂੰ ਲਾਈਕ ਕਰੂਗੇ ਔਰ ਕਰਦੇ ਵੀ ਆ। ਆਪਣੇ ਦੇਖੋ, ਅਰਦਾਸ ਫਿਲਮ ਬਣੀ ਸੀ, ਰਜਨੀ 'ਤੇ ਬਣੀ ਸੀ, ਲੋਕਾਂ ਨੇ ਉਹਨਾਂ ਫਿਲਮਾਂ ਨੂੰ ਬਹੁਤ ਪਸੰਦ ਕਰਿਆ। ਸੋ ਇਸ ਕਰਕੇ ਅਸੀਂ ਥੋੜ੍ਹਾ ਜਿਹਾ ਇੱਕ ਸਾਈਡ 'ਤੇ ਹੋ ਕੇ ਇੱਧਰ ਨੂੰ ਹਿੰਦੂ ਧਰਮ 'ਤੇ ਕੀਤਾ। ਉਮੀਦ ਹੈ ਕਿ ਲੋਕ ਪੂਰਾ ਲਾਈਕ ਕਰੂਗੇ। ਜੋ ਸੋ ਫਾਰ ਜੋ ਸਾਨੂੰ ਲੋਕਾਂ ਤੋਂ ਸੁਣਦੇ ਆ, ਉਹ ਇਹੀ ਆ ਵੀ ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ।
ਅ, ਕਾਫੀ ਲੰਮੇ ਸਮੇਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਅ, ਫਿਲਮ ਆ ਰਹੀ ਹੈਗੀ ਹੈ ਇਦਾਂ ਦੀ। ਅ, ਇਹਦੇ ਵਿੱਚ ਸ਼ਾਰਟ ਦੇ ਵਿੱਚ ਆਪਾਂ ਸਟੋਰੀ ਦੀ ਗੱਲ ਕਰੀਏ ਤਾਂ ਅ, ਕਿੱਥੋਂ ਦੀ ਸ਼ੂਟ ਕੀਤੀ ਗਈ ਹੈ ਤੇ ਕਿਹੜੇ ਕਿਹੜੇ ਟੌਪਿਕ ਮੇਨ ਇਹਦੇ ਵਿੱਚ ਕਿਸ ਤਰ੍ਹਾਂ ਰੱਖਿਆ ਗਿਆ ਹੈ?
ਦੇਖੋ, ਇਹ ਫਿਲਮ ਦੇ ਜਿਹੜੇ ਮੇਨ ਕੈਰੈਕਟਰ ਹੈਗੇ ਆ, ਜਿੱਥੋਂ ਸਟਾਰਟ ਹੁੰਦੀ ਆ, ਉਹ ਇੱਕ ਲੰਡਨ ਤੋਂ ਸਟਾਰਟ ਹੁੰਦੀ ਆ। ਫੈਮਿਲੀ ਲੰਡਨ 'ਚ ਰਹਿੰਦੀ ਆ। ਆਪਣੇ ਦਾਦੀ ਹੈ, ਅੱਗੇ ਉਹਦੇ ਦਾਦੀ ਦਾ ਲੜਕਾ ਹੈ, ਉਹਦੀ ਨੂੰਹ ਆ, ਪੋਤਾ। ਸੋ ਉਹ ਜਿਹੜਾ ਨੂੰਹ ਤੇ ਪੁੱਤ ਹੈਗੇ, ਉਹ ਦੋਨੋਂ ਬਹੁਤ ਬਿਜ਼ੀ ਆ ਬਿਜ਼ਨਸ ਵਿੱਚ, ਤੇ ਜਿਹੜਾ ਉਹਨਾਂ ਦਾ ਮੁੰਡਾ ਆ, ਉਹ ਥੋੜ੍ਹਾ ਜਿਹਾ ਡਰਿਆ ਆ। ਸਕੂਲੋਂ ਵੀ ਨਿਆਣੇ ਉਹਨੂੰ ਤੰਗ ਕਰਦੇ ਆ, ਘਰ ਮੰਮੀ ਡੈਡੀ ਕੋਲ ਟਾਈਮ ਨਹੀਂ ਦਿੰਦੇ। ਸੋ ਦਾਦੀ ਨਾਲ ਅਟੈਚਮੈਂਟ ਆ। ਦਾਦੀ ਮਾਤਾ ਦੀ ਭਗਤ ਆ। ਇਸ ਵੇਲੇ ਉਹਦੀ ਉਮਰ ਇੱਦਾਂ ਕਿ ਉਹ ਜ਼ਿਆਦਾ ਮਾਤਾ ਵੱਲ ਨੂੰ ਆ। ਸੋ ਉਹ ਦਾਦੀ ਦਾ ਤੇ ਪੋਤੇ ਦਾ ਇੱਕ ਬੌਂਡ ਆ। ਦਾਦੀ ਐਟ ਵਨ ਟਾਈਮ ਪੂਰੀ ਹੋ ਜਾਂਦੀ ਆ, ਪਰ ਉਹਦੀ ਖਾਹਿਸ਼ ਹਮੇਸ਼ਾ ਇਹ ਹੁੰਦੀ ਸੀ ਆਪਣੇ ਮੁੰਡੇ ਨੂੰ ਤਾਂ ਪੁੱਤ ਨੂੰਹ ਨੂੰ ਕਹਿਣਾ ਕਿ ਬਈ ਮੈਨੂੰ, ਮੈਂ ਮਾਤਾ ਦਾ ਜਾਣਾ, ਮੈਨੂੰ ਇੱਕ ਵਾਰੀ ਦਰਸ਼ਨ ਕਰਾ। ਤੇ ਜਦੋਂ ਅਸੀਂ ਮੁੰਡਾ ਤੇਰਾ ਹੋਇਆ, ਮੈਂ ਮਾਤਾ ਤੋਂ ਮੰਗਿਆ ਸੀ ਤੇ ਮੈਨੂੰ ਤਾਂ ਉਹ ਨਹੀਂ ਕਰਾਉਂਦੇ, ਅੱਜ ਅਗਲੇ ਸਾਲ ਚੱਲਦੇ ਆ ਬੀਜੀ, ਅਗਲੇ ਸਾਲ ਚੱਲਦੇ ਆ, ਟਾਈਮ ਲੰਘਦਾ ਗਿਆ। ਸੋ ਐਟ ਵਨ ਟਾਈਮ ਪੋਤਾ ਕਹਿੰਦਾ ਵੀ ਬੀਜੀ, ਇਹ ਬੁਲਾਵਾ ਹੈ ਕੀ? ਆਪਣੀ ਦਾਦੀ ਨੂੰ ਪੁੱਛਦਾ, ਦਾਦੀ ਦੱਸਦੀ ਆ। ਫਿਰ ਉਹ ਕਹਿੰਦਾ ਕੋਈ ਗੱਲ ਨਹੀਂ, ਜੇ ਮੰਮੀ ਡੈਡੀ ਨਹੀਂ ਲੈ ਕੇ ਜਾਂਦੇ, ਮੈਂ ਲੈ ਕੇ ਜਾਊਂਗਾ। ਪਰ ਉਹ ਦਾਦੀ ਦੇ ਇੰਡੀਆ ਆਉਣ ਤੋਂ ਪਹਿਲਾਂ ਉਹਦੀ ਡੈਥ ਹੋ ਜਾਂਦੀ ਆ। ਫਿਰ ਉਹ ਪੋਤਾ ਹੋਰ ਘਬਰਾ ਜਾਂਦਾ। ਇੱਕ ਤਾਂ ਪਹਿਲਾਂ ਹੀ ਘਬਰਾਇਆ ਸੀ, ਸਕੂਲੋਂ ਬੱਚਿਆਂ ਬੱਚੇ ਤੰਗ ਕਰਦੇ ਸੀ। ਜਿਸ ਤਰ੍ਹਾਂ ਇੱਕ ਬੱਚਾ ਹੁੰਦਾ ਨਾ, ਪਹਿਲਾਂ ਥੋੜ੍ਹਾ ਘਬਰਾਹਟ ਜਿਹਾ ਰਹਿੰਦਾ, ਇੰਨਾ ਐਕਟਿਵ ਨਹੀਂ ਕਹਿ ਲਓ ਜਾਂ ਜ਼ਿਆਦਾ ਸਟਰੋਂਗ ਨਹੀਂ ਸੀ। ਫਿਰ ਉਹਨੂੰ ਕੋਈ ਇੱਦਾਂ ਦੇ ਸਬੱਬ ਬਣਦੇ ਕਿ ਉਹਨੂੰ ਫਿਰ ਇੰਡੀਆ ਹੀ ਆਉਣਾ ਪੈਂਦਾ, ਫਾਦਰ ਉਹਦੇ ਇੰਡੀਆ ਲੈ ਕੇ ਆਉਂਦੇ ਆ। ਫਿਰ ਉਹ ਅੱਗੇ ਮਾਤਾ ਦੇ ਚਮਤਕਾਰ ਆ, ਕਿੱਦਾਂ ਉਹ ਮਾਤਾ ਤੱਕ ਪਹੁੰਚਦਾ, ਉਹ ਫਿਲਮ ਦੇਖ ਕੇ ਪਤਾ ਲੱਗੂਗਾ। ਹਾਂਜੀ ਹਾਂਜੀ।
ਸਾਰਾ ਹੈ। ਤੇ ਇਹ ਚਮਤਕਾਰ ਦੀ ਗੱਲ ਕਰੀਏ ਤਾਂ ਅ, ਅਕਸਰ ਹੀ ਅ, ਜਿਹੜੀ ਸੱਚੀ ਮੰਨਣਾ ਮੰਨਦੇ ਨੇ, ਉਹ ਇਹ ਚੀਜ਼ਾਂ 'ਚ ਬਲੀਵ ਵਾਕਈ ਕਰਦੇ ਨੇ। ਕੀ ਤੁਹਾਡੇ ਨਾਲ ਵੀ ਸ਼ੂਟਿੰਗ ਦੌਰਾਨ ਕੋਈ ਇਦਾਂ ਦਾ ਕੋਈ ਚਮਤਕਾਰ ਹੋਇਆ? ਕਿਉਂਕਿ ਫਿਲਮ ਦੇ ਵਿੱਚ ਤਾਂ ਤੁਸੀਂ ਅ, ਬਾਖੂਬੀ ਦਿਖਾਏ ਹੋਣਗੇ, ਕਿਉਂਕਿ ਅ, ਕਾਫੀ ਚਮਤਕਾਰ ਹੋਏ ਵੀ ਨੇ, ਤੇ ਉਹ ਤੁਸੀਂ ਫਿਰ ਫਿਲਮ ਸ਼ੂਟਿੰਗ ਦੌਰਾਨ ਵੀ ਤੁਹਾਡੇ ਨਾਲ ਕੋਈ ਇਦਾਂ ਦਾ ਕੁਝ ਹੋਇਆ?
ਸਾਡੇ ਨਾਲ ਹੋਇਆ ਜਿਹੜਾ ਸੱਚੀ ਹੋਇਆ ਇਹ। ਸਾਨੂੰ ਨਾ ਫਿਲਮ ਦੇ ਵਿੱਚ ਇੱਕ ਛੋਟਾ ਕਤੂਰਾ ਚਾਹੀਦਾ ਸੀ, ਜੋ ਇੱਕ ਆਹ ਜਿਹੜਾ ਪੁਖਰਾਜ ਭੱਲਾ ਹੈਗਾ, ਉਹ ਇੱਕ ਢਾਬੇ 'ਤੇ ਰੁਕਦਾ, ਉਹਨੂੰ ਕੁ- ਇੱਕ ਕਤੂਰੇ ਦੀ ਆਵਾਜ਼ ਸੁਣਦੀ ਆ ਤੇ ਉਹ ਉੱਠ ਕੇ ਜਾਂਦਾ, ਇੱਕ ਜੰਗਲ ਦੀ ਪਾਸ ਸਾਈਡ ਨੂੰ ਚਲਾ ਜਾਂਦਾ। ਤੇ ਸਾਨੂੰ ਕਤੂਰਾ ਮਿਲ ਨਹੀਂ ਰਿਹਾ ਸੀ ਕੋਈ। ਇੱਕ ਦੋ ਹੋਰ ਸੀਗੀਆਂ ਕਿ ਅ, ਜੇ ਅਸੀਂ ਕੋਈ ਹੋਰ ਕੁੱਤਾ ਲੈਂਦੇ ਹਾਂ, ਫਿਰ ਸੈਂਸਰ ਨੂੰ ਬੜੇ ਸਰਟੀਫਿਕੇਟ ਦੇਣੇ ਪੈਂਦੇ। ਅਸੀਂ ਸੋਚਿਆ ਵੀ ਚਲੋ ਅਸੀਂ ਉਹ ਕੱਢ ਦਿੰਦੇ ਵਿੱਚੋਂ। ਪਰ ਉਹ ਹੋਇਆ ਕਿ ਜਦੋਂ ਇਹ ਸੀਨ ਨੂੰ ਅਸੀਂ ਸ਼ੂਟ ਕਰਦੇ ਸੀ ਰਾਤ ਨੂੰ ਜੰ- ਜੰਗਲ ਦੇ ਵਿੱਚ, ਸੌਰੀ ਦਿਨ ਨੂੰ ਸੀ, ਤਾਂ ਰਾਤ ਤੱਕ ਸ਼ੂਟਿੰਗ ਚੱਲਣੀ ਸੀ, ਤੇ ਅਸੀਂ ਕੁੱਤਾ ਸੋਚਿਆ ਵੀ ਕਤੂਰਾ ਨਹੀਂ ਲੈਣਾ ਹੁਣ। ਪਰ ਅਸੀਂ ਸ਼ੂਟ ਕਰਨ ਲੱਗੇ ਤਾਂ ਉੱਥੇ ਜੰਗਲ ਦੇ ਵਿੱਚ ਇੱਕ ਆ ਕੇ ਕਤੂਰਾ ਆ ਗਿਆ। ਉਹ ਆਇਆ ਤੇ ਆ ਕੇ ਕੈਮਰੇ ਦੇ ਜਿਹੜਾ ਸਾਡਾ ਟਰਾਈਪੋਡ ਹੁੰਦਾ, ਥੱਲੇ ਆ ਕੇ ਬੈਠ ਗਿਆ। ਅਸੀਂ ਸੋਚਿਆ ਵੀ ਸ਼ਾਇਦ ਕੋਈ ਇੱਧਰੋਂ ਉੱਧਰੋਂ ਬੰਦਾ ਕੋਈ ਆਉਂਦਾ ਹੋਣਾ ਜਿਹੜਾ ਕਤੂਰਾ ਇੱਧਰ ਆ ਗਿਆ, ਜਾਂ ਆਲੇ ਦੁਆਲੇ ਕੋਈ ਪਿੰਡ ਆ, ਸ਼ਾਇਦ ਕੋਈ ਘਰ ਹੋਊਗਾ। ਕੋਈ ਕੁਛ ਨਹੀਂ। ਉਹ ਕਤੂਰਾ ਕਿੱਥੋਂ ਆਇਆ ਕਿਸੇ ਨੂੰ ਨਹੀਂ ਪਤਾ। ਉਹਨੂੰ ਬੜਾ ਕੀਤਾ ਵੀ ਚਲੋ ਇਹਨੂੰ ਖਾਣਾ ਪਾ ਕੇ ਪਾਸੇ ਕਰ ਦਈਏ, ਦੂਰ ਕਰ ਦਈਏ, ਲੇਕਿਨ ਉਹ ਐਸਾ ਹੋਇਆ ਕਿ ਸਾਰੇ ਅਸੀਂ ਜਿੰਨੇ ਵੀ ਚਾਲੀ ਪੰਜਾਹ ਬੰਦੇ ਉੱਥੇ ਸੀਗੇ, ਇਸੇ ਗੱਲ ਤੇ ਹੈਰਾਨ ਸੀ ਵੀ ਇਹ ਜਾਂ ਤਾਂ ਕੈਮਰੇ ਦੇ ਸਟੈਂਡ ਜਾ ਕੇ ਥੱਲੇ ਬੈਠਦਾ ਤੇ ਜਾਂ ਡਾਇਰੈਕਟਰ ਦੀ ਚੇਅਰ ਦੇ ਕੋਲ ਬੈਠਦਾ। ਕੋਈ ਭੌਂਕ ਨਹੀਂ ਰਿਹਾ, ਕੋਈ ਕੁਛ ਨਹੀਂ, ਉਹਨੂੰ ਖਾਣਾ ਪਾਇਆ, ਸਭ ਕੁਛ ਉੱਥੇ ਬੈਠਾ। ਸੋ ਮੈਂ ਪੰਜ ਛੇ ਘੰਟੇ ਬਾਅਦ ਜਦੋਂ ਚੱਲਿਆ ਤੇ ਮੈਂ ਡਾਇਰੈਕਟਰ ਨੂੰ ਕਿਹਾ, ਮੈਂ ਕਿਹਾ ਡਾਇਰੈਕਟਰ ਸਾਹਿਬ, ਤੁਸੀਂ ਨਾ ਆਪਾਂ ਨੂੰ ਚਾਹੀਦੇ ਤਾਂ ਹੈ ਸ਼ਾਟ ਕਤੂਰੇ ਦੇ, ਤੁਸੀਂ ਇਹਦੇ ਚਾਰ ਪੰਜ ਸ਼ਾਟ ਲੈ ਲਿਓ, ਆਪਾਂ ਫਿਰ ਦੇਖਾਂਗੇ ਕਿੱਥੇ ਪੈ ਸਕਦੇ ਆ, ਅਗਰ ਅਸੀਂ ਆਪਣੇ ਉਸੇ ਸੀਨ ਨੂੰ ਯੂਜ਼ ਕਰ ਸਕਦੇ ਟਰਾਈ ਕਰਾਂਗੇ, ਪਰ ਲੈ ਲਿਓ। ਕਹਿੰਦੇ ਠੀਕ ਆ। ਚਲੋ ਉਹ ਸ਼ੂਟਿੰਗ ਖਤਮ ਹੋਈ ਡੇ ਟਾਈਮ ਦੀ, ਰਾਤ ਦੀ ਸ਼ੂਟਿੰਗ ਤੇ ਅਸੀਂ ਆ ਗਏ। ਰਾਤ ਨੂੰ ਮੈਨੂੰ ਫੋਨ ਆਇਆ ਬਹੁਤ ਲੇਟ ਬਈ ਇੱਦਾਂ ਦਾ ਕਰਕੇ ਇੱਕ ਐਕਸੀਡੈਂਟ ਹੋ ਗਿਆ। ਸੋ ਮੈਂ ਬੜਾ ਡਰ ਗਿਆ। ਮੈਂ ਕਿਹਾ ਜੀ ਕੀ ਹੋਇਆ? ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵੀ ਪੁਖਰਾਜ ਨੇ ਇੱਕ ਜਗ੍ਹਾ ਤੇ ਥੋੜ੍ਹਾ ਜੰਪ ਕਰਨਾ ਸੀ, ਛਾਲ ਮਾਰਨੀ ਸੀ, ਪਰ ਅਸੀਂ ਤਾਂ ਹਾਲੇ ਉਹ ਸੀਨ ਸਟਾਰਟ ਵੀ ਨਹੀਂ ਕੀਤਾ, ਪੁਖਰਾਜ ਡਿੱਗ ਪਿਆ। ਮੈਂ ਕਿਹਾ ਜੀ ਕੋਈ ਸੱਟ? ਕਹਿੰਦੇ ਕੋਈ ਸੱਟ ਨਹੀਂ ਲੱਗੀ। ਫਿਰ ਕਹਿੰਦੇ ਉਹਨੂੰ ਬਚਾਉਂਦੇ ਬਚਾਉਂਦੇ ਸਾਡਾ ਕੈਮਰਾ ਵੀ ਡਿੱਗਿਆ। ਕੈਮਰੇ ਦੇ ਮੈਂ ਕਿਹਾ ਕੋਈ, ਕਹਿੰਦੇ ਕੈਮਰਾ ਵੀ ਇੱਕਦਮ ਠੀਕ ਆ। ਤੇ ਫਿਰ ਮੈਂ ਕਿਹਾ ਵੀ ਤੁਸੀਂ, ਮੇਰੇ ਇੱਕਦਮ ਮਾਈਂਡ 'ਚ ਆਇਆ, ਮੈਂ ਕਿਹਾ ਤੁਸੀਂ ਉਹ ਕਤੂਰੇ ਦੀ ਕੋਈ ਵੀਡੀਓ ਬਣਾਈ ਸੀ? ਕਹਿੰਦੇ ਨਹੀਂ। ਤੇ ਮੈਂ ਕਿਹਾ ਹੁਣ ਕਿੱਥੇ ਕਤੂਰਾ? ਕਹਿੰਦੇ ਉਹ ਤਾਂ ਜਦੋਂ ਤੁਸੀਂ ਘੰਟਾ ਤੁ- ਤੁਸੀਂ ਚਲੇ ਗਏ, ਘੰਟੇ ਬਾਅਦ ਉਹ ਚਲੇ ਗਏ, ਸਾਨੂੰ ਪਤਾ ਨਹੀਂ ਕਿੱਥੇ ਆ। ਅਸੀਂ ਬੜਾ ਲੱਭਿਆ ਉਹਨੂੰ। ਸੋ ਇਹ ਸਾਨੂੰ ਤਾਂ ਇਹੀ ਲੱਗਾ ਕਿ ਇੱਕ ਤਰ੍ਹਾਂ ਦਾ ਚਮਤਕਾਰ ਹੀ ਆ।
ਜੋ
ਮੰਨ ਲਓ ਤੁਸੀਂ ਸ਼ੂਟ ਕਰਨਾ ਚਾਹਿਆ ਸੀ, ਉਹ ਉਹ ਸ਼ੂਟ ਵਾਸਤੇ ਆਇਆ ਸੀ ਪਰ ਕੀਤਾ ਨਹੀਂ ਹੁਣ।
ਅਸੀਂ ਸ਼ੂਟ ਨਹੀਂ ਕੀਤਾ। ਉਹ ਪੰਜ ਛੇ ਸੱਤ ਘੰਟੇ ਬੈਠਾ ਚਲਾ ਗਿਆ। ਕਿੱਥੋਂ ਆਇਆ, ਕੌਣ ਲਿਆਇਆ, ਕੌਣ ਲੈ ਗਿਆ, ਕੁਛ ਨਹੀਂ ਪਤਾ। ਕੈਮਰੇ ਦਾ ਡਿੱਗਣਾ, ਕੈਮਰੇ ਨੂੰ ਕੁਛ ਚੋਟ ਨਹੀਂ ਆਉਣੀ, ਕੋਈ ਨੁਕਸਾਨ ਨਹੀਂ ਹੋਣਾ। ਐਕਟਰ ਦਾ ਡਿੱਗ ਜਾਣਾ, ਕੋਈ ਨੁਕਸਾਨ ਨਹੀਂ ਹੋਇਆ। ਸੋ ਇਹ ਸਾਡੇ ਲਈ ਤਾਂ ਚਮਤਕਾਰ ਸੀ, ਹੈ ਨਾ।
ਦੂਜੀ ਗੱਲ ਕਰੀਏ, ਇਹ ਸਾਰੀ ਸ਼ੂਟਿੰਗ ਦੱਸਿਆ ਵੀ ਵੈਸ਼ਨੋ ਦੇਵੀ ਹੋਈ ਹੈ ਤੇ ਉਹ ਨਵੰਬਰ ਦਸੰਬਰ ਦੇ ਵਿੱਚ ਤਾਂ ਕਾਫੀ ਠੰਡ ਹੁੰਦੀ ਹੈ, ਉਸ ਸਮੇਂ ਫਿਰ ਸ਼ੂਟਿੰਗ ਦੇ ਵਿੱਚ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪਿਆ?
ਦੇਖੋ, ਦਸੰਬਰ ਦੇ ਵਿੱਚ ਅਸੀਂ ਗਏ ਉੱਥੇ ਦਸ ਬਾਰਾਂ ਨੂੰ। ਅਸੀਂ ਦੇਖੋ, ਮੈਂ ਸਾਰੀ ਲਾਈਫ ਬਾਹਰ ਰਿਹਾ ਤੇ ਮੈਂ ਠੰਡ ਬਹੁਤ ਘੱਟ ਮੰਨਦਾ। ਉੱਥੇ ਮੈਂ ਗਲੱਬ ਵੀ ਪਾਏ, ਸਿਰ ਤੇ ਦੋ ਟੋਪੀਆਂ ਵੀ ਲਈਆਂ, ਇੱਕ ਉੱਨ ਵਾਲੀ ਉੱਥੋਂ ਖਰੀਦੀਆਂ ਕਿ ਠੰਡ ਇੰਨੀ ਸੀ, ਕੋਟ ਵੀ ਦੋ ਦੋ ਪਾਏ ਤੇ ਸਾਡੀ ਯੂਨਿਟ ਨੇ ਇੱਦਾਂ ਕੀਤਾ। ਤੇ ਉੱਥੇ ਸ਼ੂਟਿੰਗ ਵੀ ਰਾਤ ਨੂੰ ਵੀ ਸੀਗੀ ਤੇ ਦਿਨ ਨੂੰ ਵੀ ਸੀ। ਥੱਲਿਓਂ ਯਾਤਰਾ ਕਰਦੇ ਉੱਪਰ ਤੱਕ ਜਾਣਾ ਸੀ ਔਰ ਬਹੁਤ ਜ਼ਿਆਦਾ ਠੰਡ ਸੀ। ਤੁਸੀਂ ਹਿਸਾਬ ਲਾ ਲਓ ਵੀ ਜਿੰਨੇ ਵੀ ਮੇਨ ਐਕਟਰ ਸੀ, ਉਹ ਸਾਰਿਆਂ ਦੇ ਕੋਲ ਪਤਲੇ ਸ਼ ਕੱਪੜੇ ਸੀ ਪਾਉਣੇ ਜਦੋਂ ਉੱਪਰ ਜਾਣਾ ਸੀ। ਔਰ ਬੜੇ ਦੋ ਦਿਨ ਵਾਸਤੇ ਉੱਪਰ ਤੱਕ ਥੱਲੇ ਆਉਣਾ, ਸਾਰਿਆਂ ਨੇ ਕੱਪੜੇ ਪਾਏ ਮੋਟੇ, ਐਕਟਰਸ ਨੇ ਨਹੀਂ ਪਾਏ ਸੀ। ਕੋਈ ਬਿਮਾਰ ਨਹੀਂ, ਕੋਈ ਠੰਡ ਨਹੀਂ, ਕੋਈ ਅੱਗ ਨਹੀਂ ਇੱਧਰ ਬਿਠਾ ਲਈ ਲੱਖੀ ਹੋਵੇ ਸੀ, ਤੁਸੀਂ ਇੱਥੇ ਬੈਠ ਜਾਓ, ਸੇਕ ਲੈ ਲਓ, ਕੁਛ ਨਹੀਂ। ਸਾਰਾ ਕੁਛ ਮਤਲਬ ਇਹ ਚਮਤਕਾਰ ਹੀ ਹੈ।
ਯਾਨੀ ਕਿ ਮਾਤਾ ਰਾਣੀ ਦੀ ਪੂਰੀ ਮਿਹਰ ਰਹੀ ਤੁਹਾਡੇ ਉੱਤੇ।
ਮੈਂ ਤਾਂ ਜੀ ਪੂਰੇ ਯਕੀਨ ਨਾਲ ਕਹਿੰਦਾ ਕਿ ਹਾਂ, ਮਾਤਾ ਦੀ ਪੂਰੀ ਮਿਹਰ ਰਹੀ।
ਤੇ ਅ, ਆਪਾਂ ਹੁਣ ਗੱਲ ਨੂੰ ਸਮੇਟਦੇ, ਇਹਦੇ ਵਿੱਚ ਹੁਣ ਸਰੋਤਿਆਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਇਸ ਫਿਲਮ ਨੂੰ?
ਦੇਖੋ, ਮੈਂ ਤਾਂ ਆਡੀਅੰਸ ਨੂੰ ਇਹ ਕਹੂੰਗਾ ਕਿ ਆਪਾਂ ਹਰ ਤਰ੍ਹਾਂ ਦੀਆਂ ਫਿਲਮਾਂ ਦੇਖਦੇ ਹਾਂ, ਐਂਡ ਜਿਹਦੇ 'ਚ ਹਰ ਬੰਦਾ ਔਰ ਸਿਨੇਮੇ ਨੂੰ ਜਾਂਦਾ ਆਪਣੀ ਐਂਟਰਟੇਨਮੈਂਟ ਵਾਸਤੇ, ਔਰ ਸਾਡੀ ਫਿਲਮ ਦੇ ਵਿੱਚ ਐਂਟਰਟੇਨਮੈਂਟ ਵੀ ਹੈ, ਬਿਜ਼ਨ ਆਪਣੇ ਕਾਮੇਡੀ ਵੀ ਆ, ਫਾਈਟ ਸੀਕੁਐਂਸ ਵੀ ਹੈ, ਗਾਣੇ ਵੀ ਹੈ, ਭੰਗੜੇ ਦੇ ਵੀ ਗਾਣੇ ਆ, ਸਭ ਕੁਛ ਹੈ। ਲੇਕਿਨ ਇੱਕ ਫੈਮਿਲੀ ਦਾ ਜਿਹੜਾ ਬਲੀਫ ਆ, ਉਹ ਮਾਤਾ ਵੈਸ਼ਨੋ ਦੇਵੀ ਤੇ ਆ। ਅਸੀਂ ਕਿਸੇ ਵੀ ਧਰਮ ਨੂੰ ਮੰਨਦੇ ਆ, ਸਾਡਾ ਘਰ ਤੋਂ ਸਟਾਰਟ ਹੋ ਜਾਂਦਾ ਕਿ ਅਸੀਂ ਕਿੱਥੇ ਮੱਥਾ ਟੇਕਦੇ ਹਾਂ, ਕਿਉਂ ਟੇਕਦੇ ਹਾਂ, ਔਰ ਉਹ ਟੇਕਣ ਦਾ ਕੋਈ ਮਕਸਦ ਆ। ਅਸੀਂ ਉੱਦਾਂ ਹੀ ਤਾਂ ਪੂਜਦੇ ਨਹੀਂ ਆਪਣੇ ਗੁਰੂਆਂ ਨੂੰ। ਸੋ ਸੁਨੇਹਾ ਲੋਕਾਂ ਨੂੰ ਇਹ ਹੈ ਕਿ ਤੁਸੀਂ ਜ਼ਰੂਰ ਫਿਲਮ ਦੇਖੋ, ਦੇਖ ਕੇ ਆਓ, ਔਰ ਤੁਹਾਨੂੰ ਪਤਾ ਲੱਗੂਗਾ ਕਿ ਮਾਤਾ ਵੈਸ਼ਨੋ ਦੇਵੀ ਦਾ ਉੱਥੇ ਜਾਣ ਦਾ ਜਾਂ ਇੰਨੀ ਦੂਰੋਂ ਲੋਕ ਬਾਹਰੋਂ ਔਰ ਸਾਰੇ ਇੰਡੀਆ ਤੋਂ ਆਉਂਦੇ ਆ, ਕਿਸੇ ਕਾਰਨ ਕਰਕੇ ਆਉਂਦੇ ਆ। ਕੁਛ ਤੇ ਹੈ ਤੁਹਾਨੂੰ ਸ਼ਾਂਤੀ ਮਿਲਦੀ ਹੈ। ਬਾਕੀ ਤੇ ਤੁਸੀਂ ਆਮ ਸਾਰੀਆਂ ਫਿਲਮਾਂ ਦੇਖੀ ਜਾਣੀਆਂ, ਜੋ ਸਾਰੀਆਂ ਫਿਲਮਾਂ 'ਚ ਦੇ ਦੋ ਵਿੱਚ ਵੀ ਹੈਗਾ। ਸਿਰਫ ਇੰਨਾ ਹੀ ਹੈ ਕਿ ਤੁਸੀਂ ਥੋੜ੍ਹਾ ਜਿਹਾ ਇੱਧਰ ਨੂੰ ਦੇਖੋਗੇ ਤੇ ਸ਼ਾਇਦ ਅੱਗੇ ਲਾਈਫ 'ਚ ਅੱਗੇ ਬੱਚਿਆਂ ਨੂੰ ਤੁਸੀਂ ਕੁਝ ਦੱਸ ਸਕਦੇ ਆ ਵੀ ਸਾਡੇ ਜਿਹੜੇ ਦੇਵੀ ਦੇਵੀਆਂ ਆ, ਗੁਰੂ ਹੈਗੇ ਆ, ਉਹਨਾਂ ਦਾ ਕੁਝ ਮੀਨਿੰਗ ਹੈ।
ਧੰਨਵਾਦ ਸਰ ਗੱਲਬਾਤ ਕਰਨ।
Thank you ਜੀ, thank you.
ਸੋ ਅ, ਉੱਨੀ ਸਤੰਬਰ ਨੂੰ ਅ, ਫਿਲਮ ਜਿਹੜੀ ਅ, ਸਿਨੇਮਾ ਘਰਾਂ ਦੇ ਵਿੱਚ ਆ ਜਾਣੀ ਹੈ। ਅਸੀਂ ਵੀ ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਫਿਲਮ ਦੇ ਵਿੱਚ ਮਾਤਾ ਰਾਣੀ ਦੀ ਇਹਨਾਂ ਤੇ ਵੈਸ਼ਨੋ ਦੇਵੀ ਜੀ ਦੀ ਪੂਰੀ ਕਿਰਪਾ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਰਪਾ ਹੋਵੇਗੀ ਤੇ ਇੱਕ ਵਿਸ਼ਵਾਸ ਨੂੰ ਲੈ ਕੇ ਜਿਹੜਾ ਹੈਗਾ ਕਿ ਇਸ ਫਿਲਮ ਬਣਾਈ ਗਈ ਹੈ, ਕਿਸ ਤਰ੍ਹਾਂ ਅ, ਹਰ ਇੱਕ ਧਰਮ ਦੇ ਵਿੱਚ ਹਰ ਇੱਕ ਲੋਕਾਂ ਦਾ ਜਿਹੜਾ ਆਪਣਾ ਆਪਣਾ ਵਿਸ਼ਵਾਸ ਹੁੰਦਾ, ਉਸ ਚੀਜ਼ ਨੂੰ ਲੈ ਕੇ ਬਣਾਈ ਗਈ ਹੈਗੀ ਹੈ। ਤੇ ਉੱਨੀ ਸਤੰਬਰ ਨੂੰ ਤੁਸੀਂ ਪਹੁੰਚੋ ਅਤੇ ਫਿਲਮ ਦਾ ਦੇਖਿਓ ਤੇ ਆਪਣਾ ਰਾਏ ਜ਼ਰੂਰ ਦਿਓ।